ਲਓ ਜੀ ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਬਹੁਤ ਹੀ ਵਿਰਾਸਤੀ ਮੇਲਾ, ਜੋ ਕਿ ਅ, ਚੀ- ਅ, ਵਿਰਾਸਤ ਦੀਆਂ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਵਿਖੇ ਵਿਰਸ- ਵਿਰਾਸਤ ਮੇਲੇ ਦੇ ਵਿੱਚ ਤੇ ਸਾਡੇ ਨਾਲ ਨਾਲ ਚੱਲਿਓ ਤੇ ਆਓ ਆਪਾਂ ਤੁਹਾਨੂੰ ਜੋ ਲੋਪ ਚੀਜ਼ਾਂ ਹੋ ਰਹੀਆਂ ਸਾਰੀਆਂ ਇਸ ਮੇਲੇ ਦੇ ਵਿੱਚ ਵਿਖਾਵਾਂਗੇ। ਇੱਥੋਂ ਅਸੀਂ ਦਿਖਾਉਂਦੇ ਹਾਂ ਜੀ, ਇਹ ਦੇਖੋ ਕਿਲ੍ਹਾ ਗੋਬਿੰਦਗੜ੍ਹ, ਇੱਥੋਂ ਸ਼ੁਰੂ ਕਰਨ ਲੱਗੇ ਜੀ ਅਸੀਂ। ਸਾਰੀਆਂ ਵਿਰਾਸਤਾਂ ਅਸੀਂ ਵਿਖਾਵਾਂਗੇ ਤੁਹਾਨੂੰ। ਆਜੋ, ਨਾਲ ਜੁੜਦੇ ਆਓ, ਆਜੋ। ਆਹ ਦੇਖੋ, ਇਹਨੂੰ ਕਹਿੰਦੇ ਆ ਪਹਿਲਾਂ ਜੋ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਸੀ ਕਿ ਡੋਲੀ, ਇਹਦੇ ਵਿੱਚ ਡੋਲੀ ਜਾਂਦੀ ਸੀ, ਅੱਗੇ ਪਿੱਛੇ ਲੱਗ ਕੇ ਚੱਕਦੇ ਹੁੰਦੇ ਸੀਗੇ। ਤੇ ਇਹ ਡੋਲੀ ਅੱਜ ਤੁਹਾਨੂੰ ਅਸੀਂ ਇੱਥੇ ਵਿਖਾ ਰਹੇ ਹਾਂ। ਇਹ ਡੋਲੀ ਹੈ ਜੀ, ਕਿਉਂਕਿ ਸਾਡੇ ਬੱਚੇ ਭੁੱਲ ਰਹੇ ਨੇ, ਅਸੀਂ ਨਾਲ ਨਾਲ ਇਹ ਤੁਹਾਨੂੰ ਦੱਸਾਂਗੇ ਵੀ ਤੇ ਨਾਲ ਦੀ ਨਾਲ ਅਸੀਂ ਵਿਖਾ ਰਹੇ ਹਾਂ ਇਹ ਚੀਜ਼ਾਂ। ਵਿਰਾਸਤੀ ਪਿੰਡ ਜੈਪਾਲਗੜ੍ਹ, ਇਹ ਵਿਰਾਸਤ ਦੇ ਵਿੱਚ ਇਹ ਦਿਖਾਇਆ ਜਾਂਦਾ ਜੀ, ਜੈਪਾਲਗੜ੍ਹ ਦੇ ਨਾਂ ਤੇ ਹੀ ਇਹ ਚੱਲ ਰਿਹਾ ਹੈ। ਤੇ ਅੱਗੇ ਵਧਦੇ ਅਸੀਂ ਜੈਲਦਾਰਾਂ ਦੀ ਹਵੇਲੀ ਵੱਲ। ਇਹ ਜੀਪ ਹੈ ਜੀ ਜੈਲਦਾਰਾਂ ਦੀ, ਤੇ ਅੱਗੇ ਤੁਹਾਨੂੰ ਜੈਲਦਾਰ ਵੀ ਦਿਖਾਉਣੇ ਅਸੀਂ। ਇਸ ਮੇਲੇ ਦੇ ਵਿੱਚ ਜੈਲਦਾਰਾਂ ਦੀ ਹਵੇਲੀ ਤੇ ਸਾਰੇ ਜੈਲਦਾਰ ਬੈਠੇ ਹੋਏ ਨੇ ਇੱਥੇ, ਤੁਹਾਨੂੰ ਦਿਖਾ ਰਹੇ ਆ। ਬਾਪੂ, ਬੁੱਢੇ, ਸਾਡੇ ਵੀਰ ਨੌਜਵਾਨ ਇਸ ਹਵੇਲੀ ਦੇ ਵਿੱਚ ਨੇ ਤੇ ਪਿੱਛੇ ਵਿਰਾਸਤੀ ਵੀ ਨਾਲ ਉੱਪਰ ਵੀ ਸਿੰਘ ਨੇ। ਜੈਲਦਾਰਾਂ ਦੀ ਹਵੇਲੀ ਹੈ ਜੀ, ਪੂਰੀ ਹਵੇਲੀ ਦਾ ਤੁਹਾਨੂੰ ਇਹ ਦ੍ਰਿਸ਼ ਵਿਖਾ ਰਹੇ ਹਾਂ ਅਸੀਂ। ਅੱਗੇ ਵਧਦੇ ਹਾਂ। ਆਜੋ ਆਜੋ ਆਜੋ। ਆ ਲਓ ਜੀ, ਅੱਗੇ ਪਹੁੰਚ ਗਏ ਜੀ ਅਸੀਂ ਜੈ ਮਸਤਾਂ ਦੇ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਮਿਲਣਗੀਆਂ ਸਾਨੂੰ। ਜੈ ਮਸਤਾਂ ਦੇ ਪੀਰਖਾਨੇ ਦੇ ਵਿੱਚ ਪਹੁੰਚ ਚੁੱਕੇ ਅਸੀਂ ਤੇ ਆਹ ਦੇਖੋ ਜੈ ਮਸਤਾਂ ਦੀ। ਇਹ ਨਾਲ ਤੁਹਾਨੂੰ ਹੋਰ ਵੀ ਦਿਖਾ ਰਹੇ ਅਸੀਂ, ਊੜਾ ਉੱਠ, ਊੜਾ ਉੱਠ ਵਿਖਾ ਰਹੇ ਅਸੀਂ, ਨਾਲ ਫੱਟੀ ਦਿਖਾ ਰਹੇ ਹਾਂ। ਤੇ ਅੱਗੇ ਦੇਖੋ ਵਿਰਾਸਤੀ ਚੀਜ਼ਾਂ ਹੋਰ, ਜਿਵੇਂ ਕਿ ਆ ਦੇਖੋ ਮਧਾਣੀ, ਮਧਾਣੀ ਅੱਜ ਕੱਲ੍ਹ ਲੋਪ ਹੋ ਰਹੀ ਹੈ, ਚਰਖੇ, ਹਾਂਜੀ, ਸਾਹਮਣੇ ਘੱਗਰੇ ਦੇਖੋ, ਹਾਂਜੀ।
ਬਹੁਤ ਹੀ ਸੋਹਣੇ ਦ੍ਰਿਸ਼, ਲੌਂਗ ਤਵੀਤੜੀਆਂ, ਲੌਂਗ ਤਵੀਤੜੀਆਂ, ਇਸ ਤਰ੍ਹਾਂ ਕਰਕੇ ਸਾਰੇ ਜੋ ਪੁਰਾਣਾ ਵਿਰਸਾ ਹੈ, ਪੁਰਾਣਾ ਵਿਰਸਾ ਦਿਖਾ ਰਹੇ ਤੁਹਾਨੂੰ ਅਸੀਂ। ਤੇ ਅੱਗੇ ਵੀਰ ਸਾਡੇ ਵੀਰ ਬੋਲੀਆਂ ਪਾ ਰਹੇ ਨੇ, ਇਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ, ਕਿਉਂਕਿ ਅੱਗੇ ਇਹ ਵੀ ਦਿਖਾਵਾਂਗੇ ਤੁਹਾਨੂੰ ਅਸੀਂ ਬੋਲੀਆਂ ਪੈਂਦੀਆਂ ਹੋਈਆਂ ਢੋਲ ਵਾਲੇ ਵੀਰ ਦੇਖੋ। ਹਾਂਜੀ ਹਾਂਜੀ, ਕੀ ਬਾਤ ਹੈ। ਇੱਥੇ ਨੌਜਵਾਨ ਨੌਜਵਾਨ ਭੰਗੜਾ ਪਾਉਂਦੇ ਹੋਏ, ਬੋਲੀਆਂ ਪਾਉਂਦੇ ਹੋਏ ਬੀਬੀਆਂ ਨਾਲ। ਬਹੁਤ ਹੀ ਖੂਬਸੂਰਤ ਪੁਰਾਣਾ ਵਿਰਸਾ, ਕੱਚੀ ਹਵੇਲੀ। ਹਾਂਜੀ, ਬਹੁਤ ਸੋਹਣਾ। ਦੁੱਧ ਰਿੜਕਾਂ, ਦੁੱਧ ਰਿੜਕੇ, ਦੁੱਧ ਰਿੜਕੇ ਕੰਗਣਾ ਵਾਲੀ, ਕੈਠੇ ਵਾਲਾ ਧਾਰ ਕੱਢਦਾ। ਕਿਆ ਬਾਤ ਹੈ। ਦੇਖੋ ਸ਼ੇਰ ਵੀ ਨੇ। ਅੱਗੇ ਵਿਖਾਉਣਾ ਤੁਹਾਨੂੰ ਇਸੇ ਤਰ੍ਹਾਂ ਹੀ ਝਲਕ ਸਾਰੀ ਤੁਹਾਨੂੰ ਵਿਰਾਸਤ ਮੇਲੇ ਦੀ ਅਸੀਂ ਵਿਖਾਵਾਂਗੇ ਅੱਜ, ਸਾਰੇ ਮੇਲੇ ਦੀ ਝਲਕ ਦਿਖਾਵਾਂਗੇ ਤੁਹਾਨੂੰ। ਖੂਹ ਵਿਖਾਉਣ ਜਾ ਰਹੇ ਹਾਂ, ਆਜੋ। ਇਹ ਖੂਹ ਨੇ ਪਾਲੀ ਪਾਣੀ ਖੂਹ ਤੋਂ ਭਰੇ, ਜੋ ਕਿ ਚੀਜ਼ਾਂ ਅਜੋਕੇ ਸਮੇਂ ਦੇ ਵਿੱਚ ਇਹ ਲੋ ਅਲੋਪ ਹੁੰਦੀਆਂ ਜਾ ਰਹੀਆਂ। ਪਾਲੀ ਪਾਣੀ ਖੂਹ ਤੋਂ ਭਰੇ। ਜੱਗੇ ਜੱਟ ਦੇ ਕਬੂਤਰ ਚੀਨੇ, ਨਹਿਰੋਂ ਪਾਰ ਚੁਗਦੇ ਦਾਣੇ। ਆਜੋ ਜੱਗੇ ਜੱਟ ਦੀ ਹਵੇਲੀ ਵਿਖਾਉਣੇ ਆ, ਕਬੂਤਰ ਵੀ ਵਿਖਾਉਣੇ ਨਾਲ ਚੀਨੇ। ਐਵੇਂ ਨਹੀਂ ਕਿਹਾ ਕਿਸੇ ਨੇ ਜੱਗੇ ਜੱਟ ਦੇ ਕਬੂਤਰ ਚੀਨੇ। ਹਵੇਲੀ ਦੇ ਵਿੱਚ ਕਬੂਤਰਾਂ ਦੇ ਉਸੇ ਤਰ੍ਹਾਂ ਖੁੱਡੇ ਬਣਾਏ ਹੋਏ ਨੇ। ਅੱਗੇ ਬਹੁਤ ਪਿਆਰਾ ਸ਼ੇਰ ਹੋਰ ਵੀ ਲਿਖਿਆ, ਜੇ ਤੂੰ ਵੇਖਣਾ ਵਿਰਾਸਤੀ ਮੇਲਾ, ਬਠਿੰਡੇ ਵਾਲੀ ਰੇਲ ਚੜਿਆ। ਕਿਆ ਬਾਤ ਹੈ। ਜੇ ਤੁਸੀਂ ਬਠਿੰਡੇ ਵਾਲੀ ਰੇਲ ਚੜੋਗੇ ਤਾਂ ਵਿਰਾਸਤੀ ਮੇਲਾ ਫੇਰ ਹੀ ਵੇਖਿਆ ਜਾਣਾ। ਬਹੁਤ ਵਧੀਆ ਪੁਰਾਣੇ ਸੰਦ ਵੀ ਪਏ ਨੇ, ਹਲ, ਕਰਾਹੀ, ਤਰਪਾਲੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਵੀਰਾਂ ਨੂੰ ਪਤਾ ਹੈ ਉਹੀ ਸਮਝ ਸਕਦੇ ਨੇ। ਤੁਹਾਨੂੰ ਅੱਗੇ ਪੰਚਾਇਤ ਵਿਖਾਵਾਂਗੇ, ਅੱਗੇ ਅੱਗੇ ਹੋ ਜਾਓ। ਤੁਹਾਨੂੰ ਅੱਗੇ ਪੰਚਾਇਤ ਵਿਖਾਵਾਂਗੇ। ਇਹ ਲਿਖਦਾ ਜੀ, ਹੱਕ ਚੱਚ ਹੱਕ ਸੱਚ ਅਤੇ ਇਨਸਾਫ ਦਾ ਦਰ, ਸਾਂਝਾ ਪੰਚਾਇਤ ਘਰ। ਤੁਹਾਨੂੰ ਪੰਚਾਇਤ ਵੀ ਅ, ਵਿਖਾਵਾਂਗੇ। ਅੱਗੇ ਹੋ ਜਾ, ਅੱਗੇ ਹੋ ਜਾ।
ਅੱਗੇ ਵਧੇ ਅੱਗੇ ਤੁਹਾਨੂੰ ਪੰਚਾਇਤ ਵੀ ਦਿਖਾਵਾਂਗੇ, ਸਰਪੰਚ ਸਾਹਿਬ ਵੀ ਦਿਖਾਵਾਂਗੇ, ਪੰਚ ਵੀ ਬੈਠੇ ਹੋਏ ਨੇ ਪੰਚਾਇਤੀ ਘਰ ਦੇ ਵਿੱਚ। ਬਹੁਤ ਹੀ ਖੂਬ, ਬਹੁਤ ਵਧੀਆ ਇਹ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ ਜੀ ਸਾਰੇ ਦਾ ਸਾਰਾ। ਜਿਹੜੇ ਵੀਰ ਘਰਾਂ ਦੇ ਵਿੱਚ ਬੈਠੇ ਨੇ, ਅੱਜ ਅਸੀਂ ਸਾਡੇ ਇਸ ਸੋਸ਼ਲ ਮੀਡੀਆ ਰਾਹੀਂ ਸਾਰੇ ਦੇਖ ਸਕਦੇ ਨੇ। ਆ ਜਾਓ, ਆਹ ਦੇਖੋ ਪੰਜਾਬੀ ਦੇ ਵਿੱਚ ਠੇਠ ਊੜਾ ਉੱਠ, ਨਾਲ ਊੜਾ ਪਾ ਕੇ ਉੱਠ ਬਣਾਇਆ ਹੋਇਆ, ਆੜਾ ਪਾ ਕੇ ਅੰਬ ਬਣਾਇਆ ਹੋਇਆ, ਈੜੀ ਪਾ ਕੇ ਇੰਜਣ। ਜਿਹੜੇ ਵੀਰਾਂ ਨੂੰ ਪਤਾ ਹੀ ਨਹੀਂ, ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਊੜਾ ਉੱਠ ਕੀ ਚੀਜ਼ ਹੁੰਦੀ ਹੈ, ਤੇ ਉਹਦੇ ਨਾਲ ਨਾਲ ਉਦਾਹਰਨਾਂ ਵੀ ਦਿੱਤੀਆਂ ਹੋਈਆਂ ਨੇ। ਅੱਗੇ ਵਾਹ ਜੀ ਵਾਹ, ਨਾਲ ਸਿੱਖੀ ਨੂੰ ਵੀ ਸੰਭਾਲਿਆ ਹੋਇਆ, ਸਿੱਖੀ ਨੂੰ ਵੀ ਸੰਭਾਲਿਆ ਹੋਇਆ। ਦਸਤਾਰ ਬੰਨਣ ਬੰਨਣੇ ਸਿੱਖੋ, Singh style Dastar training centre registered Bathinda. ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨੀਆਂ ਤੇ ਅੱਗੇ ਵੀਰ ਸਿਖਾਉਂਦੇ ਵੀ ਨੇ।
ਉਹ ਕੋਈ ਨਹੀਂ ਕਰ ਸਕਿਆ ਜੋ ਤੂੰ ਜੱਗ ਨੂੰ ਕਰ।
ਕਹਿੰਦੇ ਜੀ ਵਾਹ ਜੀ ਵਾਹ, ਬਹੁਤ ਵਧੀਆ ਸ਼ੇਰ ਲਿਖਿਆ। ਕਿੱਥੋਂ ਭਾਲਦਾ ਗਜੋਰੀ ਦਾਖਾ ਕਿੱਕਰਾਂ ਦੇ ਬੀਜ ਬੀਜ ਕੇ। ਕਿਆ ਬਾਤ ਆ, ਬਹੁਤ ਸੋਹਣੇ ਸੋਹਣੇ ਸ਼ੇਰ ਵੀ ਵੀਰਾਂ ਨੇ ਲਿਖੇ ਆ। ਇਹ ਕਹਿੰਦੇ,
ਉਹ ਕੋਈ ਨਹੀਂ
ਇਹ ਵੀਰਾਂ ਦਾ ਕਹਿਣਾ ਇਹ ਹੈ ਵੀ ਸਰਦਾਰ ਹੋ, ਸਰਦਾਰ ਬਣ ਕੇ ਰਹੋ, ਜੇ ਸਰਦਾਰ ਹੋ ਤਾਂ ਸਰਦਾਰ ਬਣ ਕੇ ਰਹੋ, ਦਸਤਾਰ ਸਜਾਓ।
ਦੇਸ਼ ਦੀ ਭੇਟਾ ਪੁੱਤਰਾਂ ਦੇ
ਬਹੁਤ ਸੋਹਣਾ ਵੀਰਾਂ ਨੇ ਸਟਾਲ ਲਾਈ ਹੋਈ ਹੈ, ਬਹੁਤ ਸੋਹਣਾ।
ਸੰਸਾਰ ਤੋਂ, ਪੁੱਤਰਾਂ ਦੇ ਪਿਆਰ ਤੋਂ, ਸਾਰੇ ਸੰਸਾਰ ਤੋਂ ਐਸੀ ਤੈਨੂੰ ਫਰਜ਼ ਪਿਆਰੇ।
ਆਹ ਦੇਖੋ ਬਹੁਤ ਸੋਹਣਾ, ਬਹੁਤ ਹੀ ਵਧੀਆ। ਅੱਗੇ ਕੱਚਾ ਘਰ, ਸ਼ੇਰ ਬਹੁਤ ਸੋਹਣਾ ਲਿਖਿਆ ਅੱਗੇ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ।
ਵਾਰੇ ਲਾਲ ਚਾਰੇ, ਚਾਰੇ।
ਨਾ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਪਤਾ ਹੈ ਵੀ ਦੁੱਧ ਦਾ ਛੰਨਾ ਕੀ ਹੁੰਦਾ ਹੈ, ਤੇ ਨਾ ਹੀ ਇਹ ਪਤਾ ਬੱਚਿਆਂ ਨੂੰ ਅੱਜ ਕੱਲ੍ਹ ਵੀ ਗੁਆਰੇ ਦੀਆਂ ਫਲੀਆਂ ਕੀ ਹੁੰਦੀਆਂ।
ਜ਼ੋਰਦਾਰ ਤਾੜੀ ਬਹੁਤ ਹੀ ਵਧੀਆ
ਬਹੁਤ ਸੋਹਣੇ ਸੋਹਣੇ ਵਿਰਾਸਤੀ ਮੇਲੇ ਦੇ ਵਿੱਚ ਆਹ ਦੇਖੋ
ਭੈਣ ਜੀ ਮੈਡਮ ਰਮਨ ਦੇਖੋ ਜੀ,
ਦੁੱਧ ਦਾ ਛੰਨਾ ਐਵੇਂ ਨਹੀਂ ਲਿਖਿਆ, ਵੀਰ ਵਾਸਤੇ ਦੁੱਧ ਵੀ ਕਾਢਿਆ ਜਾ ਰਿਹਾ।
ਹਾਜ਼ਰ ਹੋਏ ਹਾਂ। ਸੋ ਅਗਲੀ ਗੱਲ ਕਰਨ ਲੱਗਿਆ,
ਚਿੱਬ ਕੱਢ, ਚਿੱਬ ਕੱਢ ਬਾਬੇ ਭੂੰਡਾ ਵਾਲੇ, ਆ ਜਾਓ, ਤੁਹਾਨੂੰ ਇਹ ਵੀ ਦਿਖਾਉਣੇ ਆ ਬਾਬੇ ਭੂੰਡ ਕਿਵੇਂ ਕੱਢਦੇ ਆ। ਜਾਓ। ਹਾਂਜੀ, ਇਹ ਇਹ ਨੇ ਬਾਬੇ, ਧੂਣਾ ਲੱਗਿਆ ਹੋਇਆ, ਦੇਖ ਕਿਆ ਬਾਤ ਹੈ, ਬਾਬੇ ਕੱਢਦੇ ਆ ਭੂੰਡ, ਬਹੁਤ ਵਧੀਆ। ਆ ਜਾਓ, ਚੱਲਦੇ ਆ ਚਾਚੀ ਅਤਰੋ ਦੇ ਘਰੇ, ਦੇਖਦੇ ਆ ਕੀ ਕੁਛ ਉੱਥੇ ਵੀ।
ਵਿਹੜਾ ਸ਼ਗਨਾਂ ਦਾ, ਵਿਹੜਾ ਸ਼ਗਨਾਂ ਦੇ ਵਿੱਚ ਕੀ ਕੁਛ ਆ ਜਾਓ। ਵਾਹ ਜੀ ਵਾਹ, ਦੇਖੋ ਇਹਨੂੰ ਕਹਿੰਦੇ ਆ ਪੁਰਾਣਾ ਸਾਡਾ ਵਿਰਸਾ। ਚਾਚੀ ਅਤਰੋ ਦੇ ਘਰੇ ਪਹੁੰਚ ਚੁੱਕੇ ਅਸੀਂ। ਦੇਖੋ ਸ਼ੇਰ ਦੇਖੋ, ਬਹੁਤ ਵਧੀਆ ਵਧੀਆ ਲਿਖਿਆ ਹੈ। ਮੇਰੀ ਕੌਣ ਚੁੱਕੂ ਫੁਲਕਾਰੀ ਛੋਟੇ ਦਿਓਰ ਬਿਨਾ। ਦਿਓਰ ਭਰਜਾਈ ਦਾ ਵੀ ਰਿਸ਼ਤਾ ਨਾਲ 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 ਪੂਰਾ ਰੱਖਿਆ ਹੋਇਆ, ਨਾਲ ਪੂਰੇ ਵਿਰਾਸਤੀ ਸੰਦੂਕ ਸਾਰਾ ਕੁਝ ਪਿਆ ਹੈ। ਅੱਗੇ ਹੋਰ ਇੱਕ ਸੰਦੂਕ ਹੈ, ਇਹਨੂੰ ਰੱਛ ਵਗੈਰਾ ਬੋਲਦੇ ਨੇ। ਪੁਰਾਣੇ ਵਿਰਾਸਤ ਜਿਹੜੇ ਖੱਡੀ ਬੁਣਦੀਆਂ ਸੀ ਬੀਬੀਆਂ, ਘੱਗਰਾ ਵਗੈਰਾ ਹਨਾ। ਤੇ ਇੱਧਰ ਇੱਕ ਹੋਰ ਸ਼ੇਰ ਬਹੁਤ ਵਧੀਆ ਲਿਖਿਆ ਹੋਇਆ, ਨੱਚਦੀ ਮੇਲਣ ਦਾ ਲੌਂਗ ਬੋਲੀਆਂ ਪਾਵੇ। ਵਾਹ ਜੀ ਵਾਹ, ਕਿਆ ਬਾਤ ਹੈ। ਇਹ ਬਹੁਤ ਹੀ ਵਧੀਆ ਚਾਚੀ ਅਤਰੋ ਦੇ ਘਰ ਦਾ ਇਹ ਸ਼ਿੰਗਾਰ ਹੈ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਵਿਖਾਵਾਂਗੇ ਇੱਥੇ ਨਾਲ ਨਾਲ ਅਸੀਂ। ਅੱਗੇ ਆਜੋ ਜੀ, ਇੱਧਰ ਦੀ ਆਜੋ ਭਾਵੇਂ ਕੋਈ ਨਹੀਂ, ਆਜੋ। ਕੱਚੇ ਘਰ ਉਸੇ ਤਰ੍ਹਾਂ। ਹਾਂਜੀ, ਆਹ ਦੇਖੋ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੇ ਅਸੀਂ। ਇੱਧਰ ਦੇਖੋ ਜੀ, ਇਹਨੂੰ ਕੀ ਕਿਹਾ ਜਾਂਦਾ ਭਲਾ? ਦੇਖੋ ਕੀ ਕਿਹਾ ਜਾਂਦਾ ਇਹਨੂੰ। ਦੇਖਿਆ, ਇਹ ਵਿਰਾਸਤੀ ਚੀਜ਼ਾਂ ਵਿਰਾਸਤ ਮੇਲੇ ਵਿੱਚ ਹੀ ਮਿਲ ਸਕਦੀਆਂ ਨੇ ਹਨਾ। ਜਿਹੜੇ ਵੀਰ ਜਾਣਦੇ ਆ ਤਾਂ ਉਹੀ ਆ। ਆਹ ਦੇਖੋ, ਆਹ ਚੱਕੀ ਹੈ। ਇਸੇ ਚੱਕੀ ਤੇ ਪਹਿਲਾਂ ਪਹਿਲਾਂ ਜਦੋਂ ਖੋਜ ਹੋਈ ਸੀ, ਇਸੇ ਦੇ ਬੀਬੀਆਂ ਆਟਾ ਪੀਹ ਪੀਹ ਕੇ ਰੋਟੀਆਂ ਫੇਰ ਬਣਦੀਆਂ ਸੀਗੀਆਂ ਹਨਾ ਜੀ। ਆਹ ਦੇਖੋ ਕਿਵੇਂ ਸਾਰੇ ਕਢਾਈ ਵਾਲੇ ਤੋਤੇ, ਸਾਰਾ ਪੁਰਾਣਾ ਵਿਰਸਾ ਹਨਾ ਜੀ। ਹਾਂ, ਅੱਗੇ ਸ਼ੇਰ ਹੋਰ ਬਹੁਤ ਸੋਹਣਾ ਲਿਖਿਆ ਹੋਇਆ, ਤੁਹਾਨੂੰ ਪੜ੍ਹ ਕੇ ਸੁਣਾਉਣੇ ਅਸੀਂ। ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਕਿਆ ਬਾਤ ਹੈ, ਬਹੁਤ ਸੋਹਣਾ ਸੋਹਣਾ, ਬਹੁਤ ਵਧੀਆ। ਸਾਡੇ ਬਾਊ ਜੀ ਵੀ ਆਏ ਹੋਏ ਨੇ ਵਿਰਾਸਤ ਮੇਲਾ ਵੇਖਣ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਭੈਣ ਜੀ ਨੇ ਪੂਰੀ ਇੱਧਰੋਂ ਡਿਊਟੀ ਲਾਈ ਹੋਈ ਹੈ ਚੱਕੀ ਦੇ। ਠੀਕ ਹੈ ਜੀ, ਸਾਹਮਣੇ ਹਰ ਇੱਕ ਚੀਜ਼ ਹੈ, ਚਰਖੇ ਵੀ ਤੁਹਾਨੂੰ ਵਿਖਾਵਾਂਗੇ ਅਸੀਂ। ਇਹ ਚੱਕੀ ਹੈ, ਇਸ ਤਰ੍ਹਾਂ ਚੱਲਦੀ ਹੈ ਜੀ ਚੱਕੀ, ਜੇ ਕਿਸੇ ਨੇ ਨਹੀਂ ਦੇਖੀ ਤਾਂ ਇਸ ਤਰ੍ਹਾਂ ਚੱਕੀ ਚੱਲਦੀ ਹੈ ਤੇ ਇਸ ਤਰ੍ਹਾਂ ਦਾਣੇ ਨਿਕਲਦੇ ਵਿੱਚੋਂ ਆਟਾ ਪੀਸਿਆ ਜਾਂਦਾ। ਅੱਗੇ ਵਿਖਾਵਾਂਗੇ ਤੁਹਾਨੂੰ ਚਰਖਾ। ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾ ਕੇ ਨਾ। ਆਹ ਦੇਖੋ ਸਾਡੀ ਮਾਤਾ ਜੀ, ਚਰਖਾ ਐ ਕੱਤਿਆ ਜਾਂਦਾ ਬੀਬੀਓ, ਜੇ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਤਾਂ ਤੁਹਾਨੂੰ ਅੱਜ ਅਸੀਂ ਵਿਖਾਉਣੇ ਵਿਰਾਸਤ ਮੇਲੇ ਦੇ ਵਿੱਚ। ਇਹਨੂੰ ਕਹਿੰਦੇ ਆ, ਹਾਂਜੀ, ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾ ਕੇ ਨਾ। ਕਿਆ ਬਾਤ ਆ, ਬਹੁਤ ਵਧੀਆ। ਇਹਨੂੰ ਬਹੁਤ ਜ਼ਿਆਦਾ ਬੀਬੀਆਂ ਨੂੰ ਤਾਂ ਇਹ ਨਹੀਂ ਪਤਾ ਵੀ ਚਰਖਾ ਕੀ ਚੀਜ਼ ਹੁੰਦੀ ਹੈ ਹਨਾ, ਤੰਦਾਂ ਕੀ ਚੀਜ਼ ਹੁੰਦੀਆਂ ਹਨਾ। ਇੱਕ ਮੈਂ ਚੀਜ਼ ਹੋਰ ਪੁੱਛੂੰਗਾ ਮਾਤਾ ਜੀ ਨੂੰ। ਮਾਤਾ ਜੀ, ਇਹਨੂੰ ਕੀ ਕਿਹਾ ਜਾਂਦਾ? ਟੇਰਨੀ ਕੀ ਕਿਹਾ ਜਾਂਦਾ ਇਹਨੂੰ?
ਟੇਰਨੀ ਕਿਹਾ ਜਾਂਦਾ। ਇਹ ਦੇਖੋ, ਇਹਦੇ ਨਾਲ ਗਲੋਟੇ, ਗਲੋਟਿਆਂ ਤੋਂ ਇਹ ਟੇਰੇ ਜਾਂਦੇ, ਲੱਛੇ ਬਣਦੇ ਨੇ ਇਹਦੇ। ਜੋ ਜ਼ਿਆਦਾਤਰ ਅੱਜ ਕੱਲ ਬੱਚਿਆਂ ਨੂੰ ਨਹੀਂ ਪਤਾ ਤੇ ਇਹ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ, ਪਰ ਇੱਥੇ ਬਠਿੰਡਾ ਵਿਰਾਸਤ ਮੇਲੇ ਵਿੱਚ ਤੁਹਾਨੂੰ ਸਭ ਕੁਝ ਮਿਲੇਗਾ। ਤੁਹਾਨੂੰ ਦੁੱਧ ਰਿੜਕਣ ਨੂੰ ਵੀ ਦਿਖਾਵਾਂਗੇ ਬਈ ਦੁੱਧ ਕਿਵੇਂ ਰਿੜਕਦੇ ਹੁੰਦੇ ਸੀ ਪਹਿਲਾਂ। ਅੱਜ ਕੱਲ ਤਾਂ ਇਲੈਕਟ੍ਰੋਨਿਕ ਮਸ਼ੀਨਾਂ ਚੱਲ ਪਈਆਂ ਨੇ। ਇਸ ਤਰ੍ਹਾਂ ਕਰਕੇ ਦੁੱਧ ਰਿੜਕਿਆ ਜਾਂਦਾ। ਦੇਖੋ, ਇਹਦੇ ਵਿੱਚ ਦੁੱਧ ਪਾ ਕੇ ਚਾਟੀ ਦੇ ਵਿੱਚ, ਠੀਕ ਹੈ, ਮਧਾਣੀ ਪਾ ਕੇ ਇਸ ਤਰ੍ਹਾਂ ਕਰਕੇ ਰਿੜਕਿਆ ਜਾਂਦਾ ਸੀ ਪਹਿਲਾਂ, ਠੀਕ ਹੈ। ਸਵਾਣੀਆਂ ਪਹਿਲਾਂ ਸਵੇਰੇ ਚਾਰ ਵਜੇ ਉੱਠ ਕੇ ਦੁੱਧ ਰਿੜਕਦੀਆਂ ਹੁੰਦੀਆਂ ਸੀਗੀਆਂ ਤੇ ਅੱਜ ਕੱਲ ਅਸੀਂ ਸੱਤ ਵਜੇ ਬਿਸਤਰਿਆਂ ਦੇ ਵਿੱਚ ਹੀ ਪਏ ਹੁੰਦੇ ਆ। ਹਾਂਜੀ, ਅੱਗੇ ਉਵੇਂ ਉਵੇਂ ਤੁਹਾਨੂੰ ਅਸੀਂ ਦਿਖਾਈ ਜਾਂਦੇ ਹਾਂ ਜੀ। ਅਸੀਂ ਜਿੰਨਾ ਕਿ ਸਾਨੂੰ ਲੱਗਿਆ ਤੁਹਾਨੂੰ ਪੂਰੇ ਦਾ ਪੂਰਾ ਅਸੀਂ ਮੇਲਾ ਸ਼ੂਟ ਕਰਕੇ ਦੱਸਾਂਗੇ ਅਸੀਂ। ਹੈਂ? ਨਾਲ ਨਾਲ ਇੱਥੇ ਹੋਰ ਵੀ ਹੈ, ਸੱਭਿਆਚਾਰਕ ਮੇਲਾ ਵੀ ਚੱਲ ਰਿਹਾ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਆਹ ਦੇਖੋ, ਵਿਰਾਸਤੀ ਚੀਜ਼ਾਂ ਹੋਰ ਵਿਖਾਉਣੇ ਅਸੀਂ ਤੁਹਾਨੂੰ। ਆਹ ਦੇਖੋ, ਇਹਨੂੰ ਕੀ ਕਿਹਾ ਜਾਂਦਾ ਭਲਾ? ਇਹ ਹਲਦੀ ਹੈ ਜੀ, ਹਲਦੀ ਹੈ ਇਹ। ਇਹਨੂੰ ਹਲਦੀ ਕਿਹਾ ਜਾਂਦਾ, ਹਲਦੀ। ਲੱਗਦਾ ਅਦਰਕ ਵਗੈਰਾ ਇਹ, ਪਰ ਹਲਦੀ ਹੈ ਇਹ। ਵਿਰਾਸਤ ਜਮਾਂ ਤਾਜੀ ਵੱਟ ਕੇ ਲਿਆਏ ਨੇ। ਇੱਧਰ ਦੇਖੋ ਇਹ।
ਘੁੰਮਦੇ ਸਾਰਿਆਂ ਨੂੰ ਬੇਨਤੀ ਹੈ।
ਆ ਦੋਸਤੋ, ਟੋਕਰੇ ਬਣਾ ਰਹੇ ਆ, ਤੂਤ ਦੀ ਛੜੀ ਦੇ ਟੋਕਰੇ ਬਣਾਏ ਜਾਂਦੇ ਆ। ਇਸ ਤਰ੍ਹਾਂ ਟੋਕਰੇ ਬਣਦੇ ਆ ਤੇ ਛਾਬੇ ਵੀ ਬਣਾਏ ਜਾਂਦੇ ਸੀਗੇ। ਛਾਬਾ ਬਣਾ ਰਿਹਾ ਵੀਰ ਜੀ, ਤੂਤ ਦੀ ਛੜੀਆਂ ਦੇ ਰੋਟੀਆਂ ਵਾਲਾ ਛਾਬਾ।
ਅਸੀਂ ਰੰਗਾ ਰੰਗ ਪ੍ਰੋਗਰਾਮ ਉਸ ਤੋਂ ਪਹਿਲਾਂ
ਤੇ ਬਹੁਤ ਹੀ ਮਿਹਨਤ ਦੇ ਨਾਲ ਮਿਹਨਤ ਕਰ ਰਿਹਾ ਬਾਈ।
ਛੋਟੀ ਜਿਹੀ ਬੱਚੀ
ਵਿਰਾਸਤ ਦੇ ਵਿੱਚ, ਵਿਰਾਸਤੀ ਮੇਲੇ ਦੇ ਵਿੱਚ ਆ ਕੇ ਵਿਰਾਸਤ ਵਿਖਾਉਣ ਵਾਸਤੇ ਵੀਰ ਜੀ ਮਿਹਨਤ ਕਰ ਰਹੇ ਨੇ। ਤੇ ਆਓ ਦੋਸਤੋ, ਆਹ ਦੇਖੋ, ਆਹ ਤਾਂ ਆਪਾਂ ਭੁੱਲ ਹੀ ਗਏ, ਬੇਬੇ ਭੱਠੀ ਤੇ ਬੈਠੀ ਦਾਣੇ ਭੁੰਨ ਰਹੀ ਹੈ। ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੀ ਨਹੀਂ ਭੁੱਜੇ ਭੁਨਾਏ ਦਾਣੇ ਮਿਲਦੇ ਆ। ਤੇ ਆਓ ਦੋਸਤੋ।
ਅਸੀਂ ਅਸਲ ਮਲੰਗਾਂ ਦੀਆਂ ਸਾਰੀਆਂ। ਹਾਂਜੀ ਮਨਦੀਪ, ਐ ਨਹੀਂ ਗੱਲ ਬਣਨੀ, ਇੱਥੇ ਲਿਆ। ਉਹ ਜੇ ਸਾਲੀਏ ਨੀ ਤੂੰ ਵੰਗਾਂ ਚੜਵਾਉਣੀਆਂ, ਉਹ ਜੇ ਸਾਲੀਏ ਨੀ ਤੂੰ ਵੰਗਾਂ ਚੜਵਾਉਣੀਆਂ।
ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ Malwai Gabru ਚੈਨਲ ਨਾਲ ਜੁੜਨ ਦਾ। ਅੱਗੇ ਤੋਂ ਵੀ ਅਸੀਂ ਤੁਹਾਨੂੰ ਬਹੁਤ ਵਧੀਆ ਵਧੀਆ ਵਿਰਾਸਤੀ ਮੇਲੇ ਅਤੇ ਜਿਵੇਂ ਅੱਗੇ ਵਿਰਾਸਤ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਅਸੀਂ। ਬਹੁਤ ਵਧੀਆ, ਜੁੜੇ ਰਹੋ। ਧੰਨਵਾਦ ਤੁਹਾਡਾ Malwai Gabru ਚੈਨਲ ਦੇਖਣ ਦਾ ਜੀ।